ਹਾਂਜੀ, ਕਿਵੇਂ ਹੋ ਸਾਰੇ? ਅਸੀਂ ਖੜੇ ਹਾਂ ਪਰਥ ਏਅਰਪੋਰਟ ਦੇ ਕੋਲ ਤੇ ਇਹ ਹੈਗਾ ਵਿਊਇੰਗ ਏਰੀਆ, ਜਿੱਥੋਂ ਤੁਸੀਂ ਪਰਥ ਜਿਹੜਾ ਏਅਰਪੋਰਟ ਆ ਉਹਨੂੰ ਦੇਖ ਸਕਦੇ ਆ ਵੀ ਇੱਥੇ ਜਿਹੜੇ ਜਹਾਜ਼ ਖੜੇ ਆ, ਇੱਥੇ ਲੋਕ ਵਿਊ ਕਰਨ ਆਉਂਦੇ ਆ। ਤੁਸੀਂ ਮੇਰੇ ਪਿੱਛੇ ਖੜੀਆਂ ਕਾਰਾਂ ਦੇਖ ਸਕਦੇ ਆ। ਇਸ ਤਰ੍ਹਾਂ ਲੋਕ ਇੱਥੇ ਆ ਕੇ ਇਹ ਚੀਜ਼ਾਂ ਦੇਖਦੇ ਵੀ ਕਿ ਕਿੱਦਾਂ ਇੱਥੇ ਜਹਾਜ਼ ਉਤਰਦੇ, ਕਿਵੇਂ ਚੜ੍ਹਦੇ, ਕਿਸ ਤਰ੍ਹਾਂ ਜਹਾਜ਼ ਲਾਈਨ 'ਚ ਲੱਗੇ ਹੋਏ ਆ। ਇਹ ਜਿਹੜਾ ਏਅਰਪੋਰਟ ਦਾ ਵਾ, ਇਹਨੂੰ ਵਿਊਇੰਗ ਏਰੀਆ ਕਹਿੰਦੇ। ਇੱਥੇ ਲੋਕ ਆ ਕੇ ਵਿਊ ਦੇਖਦੇ ਆ ਏਅਰਪੋਰਟ ਦਾ ਵੀ ਕਿਸ ਤਰ੍ਹਾਂ ਦੀ ਜਿਹੜੀ ਏਅਰਪੋਰਟ ਦੀ ਇੱਥੇ ਦੁਨੀਆ ਵਾ, ਕਿਸ ਤਰ੍ਹਾਂ ਜਹਾਜ਼ ਉਤਰਦੇ ਆ। ਤੇ ਆਓ ਤੁਹਾਨੂੰ ਝਾਤੀ ਮਰਾਉਣਾ। ਤੇ ਦੇਖਿਓ, ਇਹ ਪਰਥ ਏਅਰਪੋਰਟ ਆਪਣਾ ਵੈਸਟਰਨ australia ਦੀ ਧਰਤੀ ਦੇ ਜਿਹੜੀ ਆ ਏਅਰਪੋਰਟ ਆ। ਸੋ ਨਿਗਾਹ ਮਾਰਿਓ, ਧਿਆਨ ਨਾਲ ਦੇਖਿਓ ਜ਼ਰੂਰ ਤੇ ਤੁਹਾਨੂੰ ਥੋੜ੍ਹਾ ਜਿਹਾ ਇਹਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਤੇ ਤੁਹਾਨੂੰ ਕਾਫੀ ਵਧੀਆ ਵੀਡੀਓ ਲੱਗੂਗੀ, ਐਂਡ ਤੱਕ ਵੀਡੀਓ ਦੇਖਿਓ। ਚਲੋ ਆਓ ਤੁਹਾਨੂੰ ਦਿਖਾਉਣਾ। ਉਹ ਦੇਖੋ, ਆਪਣਾ ਇੱਕ ਜਹਾਜ਼ ਜਿਹੜਾ ਵਾ ਉਹ ਉਤਰ ਰਿਹਾ ਵਾ ਤੇ ਲੈਂਡ ਕਰ ਰਿਹਾ ਇਹ। ਤੇ ਬਹੁਤ ਸਾਰੇ ਜਿਹੜੇ ਜਹਾਜ਼ ਆ ਵੱਖ-ਵੱਖ ਜਿਹੜੀਆਂ ਆਪਣੇ ਕੰਪਨੀਆਂ ਦੇ, ਕੁਐਂਟਸ ਦੇ ਜਾਂ ਹੋਰ ਸਾਰੇ ਖੜੇ ਆ ਵੱਖ-ਵੱਖ ਮੁਲਕਾਂ ਦੇ। ਸੋ ਉਹ ਦੇਖੋ ਤੁਸੀਂ, ਜਹਾਜ਼ ਜਿਹੜਾ ਵਾ ਲੈਂਡ ਕਰ ਗਿਆ ਤੇ ਇਹ ਸਾਰਾ ਜ਼ਬਰਦਸਤ ਵਿਊ ਤੁਸੀਂ ਇੱਥੇ ਖੜ੍ਹ ਕੇ ਜਦੀ ਪਰਥ ਰਹਿੰਦੇ ਆ ਤੇ ਏਅਰਪੋਰਟ ਦਾ ਜਿਹੜਾ ਵਿਊਇੰਗ ਏਰੀਆ ਵਾ, ਤੁਸੀਂ ਇੱਥੇ ਆ ਕੇ ਦੇਖ ਸਕਦੇ ਆ। ਉਹ ਦੇਖੋ ਜਹਾਜ਼ ਜਿਹੜਾ ਵਾ, ਸੌਰੀ, ਉਹ ਲੈਂਡ ਕਰ ਗਿਆ ਤੇ ਇਹ ਬਹੁਤ ਛੋਟਾ ਜਿਹਾ ਜਹਾਜ਼ ਆ, ਮੈਨੂੰ ਲੱਗਦਾ ਵਰਜਨ ਦਾ ਇਹ। ਤੇ ਇਸ ਤਰ੍ਹਾਂ ਬਹੁਤ ਵੱਡੇ ਵੱਡੇ ਜਹਾਜ਼ ਜਿਹੜੇ ਆ ਇੱਥੇ ਉਤਰਦੇ ਆ। ਤੇ ਉਹ ਦੇਖੋ ਤੁਸੀਂ, ਜਹਾਜ਼ ਜਿਹੜਾ ਇਹ ਏਅਰਪੋਰਟ ਤੋਂ ਲੈਂਡ ਕਰ ਗਿਆ। ਤੇ ਹਾਂਜੀ, ਆਓ ਦੇਖੋ ਇੱਧਰ ਆਹ ਵਿਊਇੰਗ ਏਰੀਆ ਵਾ ਸਾਰਾ ਆਪਣਾ। ਤੁਸੀਂ ਹੁਣ ਦੇਖੋ ਜਰਾ ਧਿਆਨ ਦੇ ਨਾਲ, ਇਹ ਸਾਰਾ ਵਿਊ ਆ ਇੱਥੇ ਦਾ। ਇੱਥੇ ਲੋਕ ਆ ਕੇ ਜਿੱਦਾਂ ਦੇਖਦੇ ਆ, ਇੱਥੇ ਸ਼ਾਮ ਨੂੰ ਆ ਕੇ ਕਾਫੀ ਲੋਕ ਜਿਹੜੇ ਬੈਠੇ ਹੁੰਦੇ ਆ, ਕਿਉਂਕਿ ਜਿਹੜੀਆਂ ਲਾਈਟਾਂ ਬਹੁਤ ਜ਼ਿਆਦੀਆਂ ਇੱਥੇ ਜਗਦੀਆਂ, ਬਹੁਤ ਸ਼ਾਨਦਾਰ ਜਿਹੜਾ ਦ੍ਰਿਸ਼ ਹੁੰਦਾ ਸ਼ਾਮ ਦਾ। ਸੋ ਆਹ ਦੇਖੋ ਤੁਸੀਂ, ਵੱਖ-ਵੱਖ ਕੰਪਨੀਆਂ ਦੇ ਜਹਾਜ਼ ਖੜ੍ਹੇ ਆ ਇੱਥੇ ਤੇ ਕੰਟਰੀਆਂ ਦੇ, ਤੇ ਤੁਹਾਡੇ ਸਾਹਮਣੇ ਆ ਸਾਰਾ ਕੁਛ। ਔਰ ਪਰੇ ਉਧਰ ਵੱਡੇ ਵੱਡੇ ਜਹਾਜ਼ਾਂ ਦੀ ਮੂਵਿੰਗ ਹੋ ਰਹੀ ਆ, ਮੂਵ ਕਰ ਰਹੇ ਇੱਧਰ ਉੱਧਰ, ਕਿਉਂਕਿ ਹੁਣ ਉਹਨਾਂ ਨੇ ਵਿੱਚੋਂ ਜੇ ਨਵੇਂ ਜਹਾਜ਼ ਉੱਡਣੇ ਆ, ਜਿਹੜੇ ਉਤਰ ਰਹੇ ਆ ਉਹ ਦੂਸਰੇ ਥਾਂ ਚੱਲ ਗਿਆ। ਉਹ ਦੇਖੋ ਇੱਕ ਹੋਰ ਜਹਾਜ਼ ਆ ਗਿਆ, ਤਾਂ ਹੁਣ ਇਹ ਉੱਡਣ ਦੀ ਤਿਆਰੀ 'ਚ ਆ ਜਹਾਜ਼ ਇਹ, ਦੇਖਿਓ। ਬਸ ਉਹ ਵੀ ਲਾਈਨ 'ਤੇ ਲੱਗ ਰਿਹਾ ਵਾ।
ਆ ਲਓ ਫਿਰ ਮਾਰੋ ਝਾਤੀ, ਇਹ ਆ ਵਿਊਇੰਗ ਏਰੀਆ। ਇਧਰੋਂ ਕੋਸਕੋ ਤੋਂ ਰੋਡ ਆਉਂਦੀ ਆ ਤੇ ਆਹ ਹੈਗਾ ਵਿਊਇੰਗ ਏਰੀਆ, ਇੱਥੇ ਲੋਕ ਆ ਕੇ ਖੜਦੇ ਆ। ਆ ਸਾਰੀ ਜਗ੍ਹਾ ਜਿਹੜੀ ਕੱਚੀ ਬਣੀ ਆ, ਇਹ ਪਾਰਕਿੰਗ ਵਾਸਤੇ ਆ। ਇੱਥੇ ਆ ਕੇ ਲੋਕ ਪਾਰਕ ਕਰਦੇ ਆ। ਇਸੇ ਤਰ੍ਹਾਂ ਹੀ ਦੂ- ਰੋਡ ਦੇ ਦੂਜੇ ਪਾਸੇ ਆ ਪਾਰਕਿੰਗ ਦੀ ਜਗ੍ਹਾ ਵਾ ਤੇ ਇੱਥੇ ਲੋਕ ਜਿਹੜਾ ਸ਼ਾਮ ਨੂੰ ਆ ਕੇ, ਤਕਰੀਬਨ ਇੱਥੇ ਬਹੁਤ ਸਾਰੇ ਲੋਕ ਆ ਕੇ ਆਪਣਾ ਖੜਦੇ ਆ, ਕਿਉਂਕਿ ਏਅਰਪੋਰਟ ਦੀ ਰਾਤ ਨੂੰ ਦ੍ਰਿਸ਼ ਬਹੁਤ ਜ਼ਬਰਦਸਤ ਹੁੰਦਾ ਤੇ ਲੋਕ ਦੇਖਦੇ ਆ। ਤੇ ਆਹ ਹੈਗਾ ਸਾਰਾ ਵਿਊ ਏਰੀਆ, ਵੱਖ-ਵੱਖ ਕੰਟਰੀਆਂ ਦੇ ਜਿਹੜੇ ਜਹਾਜ਼ ਆ ਉਹ ਖੜੇ ਆ। ਇਸ ਵਕਤ australia ਦੇ ਲੋਕਲ ਜਹਾਜ਼ ਜਿਹੜੇ ਆ ਉਹ ਖੜੇ ਆ ਇੱਥੇ। ਕੁਐਂਟਸ ਏਅਰਲਾਈਨ ਦੇ ਜਹਾਜ਼ ਮੈਨੂੰ ਲੱਗਦਾ ਜ਼ਿਆਦਾ ਖੜੇ ਆ ਤੇ ਤੁਹਾਡੇ ਸਾਹਮਣੇ ਆ ਇਹ। ਤੇ ਬਹੁਤ ਹੀ ਜਿਹੜਾ ਵੱਡਾ ਏਅਰਪੋਰਟ ਆ, ਤੁਹਾਡੇ ਦੇਖ ਕੇ ਤੁਹਾਨੂੰ ਦ੍ਰਿਸ਼ ਦਾ ਜਿਹੜਾ ਨਜ਼ਾਰਾ ਆਊਗਾ। ਸੋ ਜਹਾਜ਼ ਉਤਰਦੇ ਚੜ੍ਹਦੇ, ਦੁਨੀਆ ਇੱਥੋਂ ਸਫ਼ਰ ਕਰ ਰਹੀ ਹੈ ਇੱਧਰ ਉੱਧਰ ਤੇ ਦੇਖੋ ਕਿੰਨਾ ਜਿਹੜਾ ਦ੍ਰਿਸ਼ ਇਹ ਜ਼ਬਰਦਸਤ ਆ। ਸੋ ਬਹੁਤ ਹੀ ਵੱਡੇ ਰਕਬੇ ਦੇ ਵਿੱਚ ਜਿਹੜਾ ਇਹ ਫੈਲਿਆ ਹੋਇਆ ਵਾ। ਤੇ ਤੁਸੀਂ ਫਿਰ ਦੁਬਾਰਾ ਤੁਹਾਨੂੰ ਮੈਂ ਝਾਤੀ ਮਰਾਉਣਾ, ਦੇਖੋ ਤੁਸੀਂ। ਉਹ ਦੇਖੋ ਇੱਕ ਜਹਾਜ਼ ਜਿਹੜਾ ਕਾਫੀ ਦੂਰ ਆ ਹਜੇ, ਉਹ ਆਪਣਾ ਇੱਕ ਤਾਂ ਜਹਾਜ਼ ਉਹ ਦੇਖੋ ਉੱਡਣ ਦੀ ਜਿਹੜੀ ਆ ਉਡਾਨ ਭਰਨ ਦੀ ਤਿਆਰੀ ਵਿੱਚ ਆ। ਉਹ ਦੇਖੋ ਕਿੰਨੀ ਜ਼ਬਰਦਸਤ ਸਪੀਡ ਹੈ ਇਹਦੀ ਤੇ ਬਸ ਇਹਨੇ ਹੁਣੇ ਹੀ ਹੋ ਗਿਆ ਰੁੱਖਾਂ ਦੇ ਓਹਲੇ ਪਰ ਇਹਨੇ ਹੁਣੇ ਉੱਡ ਤੁਰਨਾ। ਦੇਖਿਓ, ਦ੍ਰਿਸ਼ ਤੁਹਾਡੇ ਦੇਖਣ ਵਾਲਾ ਹੋਣਾ, ਦੇਖਦੇ ਰਹੋ। ਉਹ ਦੇਖੋ ਭਰ ਗਿਆ ਰੁੱਖਾਂ ਦੇ ਓਹਲੇ ਉਡਾਨ, ਉਹ ਚਲ ਗਿਆ ਅਸਮਾਨ ਨੂੰ ਖੁੱਭ ਗਿਆ।
ਕਿੰਨਾ ਜ਼ਬਰਦਸਤ ਵਿਊ ਆ। ਦੁਨੀਆ ਆ ਰਹੀ ਆ, ਜਾ ਰਹੀ ਆ, ਇਸੇ ਤਰ੍ਹਾਂ ਹੀ ਕੰਮ ਚੱਲ ਰਿਹਾ। ਦੇਖ ਲਓ, ਲੱਖਾਂ ਲੋਕ ਸਫ਼ਰ ਕਰ ਰਹੇ ਆ, ਕਈ ਸੌ ਹਜ਼ਾਰਾਂ ਜਹਾਜ਼ ਇੱਧਰ ਉੱਧਰ ਜਾ ਰਹੇ ਆ। ਉਹ ਦੇਖੋ, ਇੱਕ ਲੈਂਡ ਕਰ ਰਿਹਾ ਵਾ। ਇਹ ਜਹਾਜ਼ ਲੈਂਡ ਕਰ ਰਿਹਾ ਵਾ। ਦੇਖ ਲਓ ਕਿਸ ਤਰ੍ਹਾਂ ਦੁਨੀਆ ਆ ਜਾ ਰਹੀ ਹੈ, ਕੀ ਟੈਕਨੋਲੋਜੀ ਆ। ਇੱਕ ਆ ਗਿਆ ਕਿ ਚੱਲ ਗਿਆ। ਲੱਖਾਂ ਲੋਕ ਦੁਨੀਆ ਦੇ ਇੱਧਰ ਤੋਂ ਉੱਧਰਲੇ ਕੋਨੇ 'ਚ ਜਾ ਰਹੇ ਆ। ਸੋ ਇਹ ਆ ਪਰਥ ਏਅਰਪੋਰਟ ਦਾ ਇੱਥੇ ਵਿਊਇੰਗ ਏਰੀਆ। ਇੱਥੇ ਆ ਕੇ ਲੋਕ, ਅੱਗੇ ਵੀ ਦੱਸਿਆ, ਖੜਦੇ ਆ, ਦੇਖਦੇ ਆ ਸਾਰਾ ਕੁਝ ਵੀ ਕਿਵੇਂ ਇੱਥੇ ਜਿਹੜੇ ਜਹਾਜ਼ ਉਤਰਦੇ ਆ। ਰਾਤ ਦੇ ਸਮੇਂ ਬਹੁਤ ਹੀ ਜ਼ਬਰਦਸਤ ਨਜ਼ਾਰਾ ਹੁੰਦਾ, ਕਿਉਂਕਿ ਜਹਾਜ਼ ਜਹਾਜ਼ਾਂ ਦੀਆਂ ਲਾਈਟਾਂ, ਹੋਰ ਏਅਰਪੋਰਟ ਦੀਆਂ ਲਾਈਟਾਂ ਦੂਰ ਦੂਰ ਤੱਕ ਜਗਦੀਆਂ, ਬਹੁਤ ਹੀ ਜਿਹੜੀਆਂ ਉਹ ਸ਼ਾਨਦਾਰ ਦ੍ਰਿਸ਼ ਬਣਦਾ ਵਾ। ਉਹ ਦੇਖੋ। Thank you video watch ਕਰਨ ਲਈ। ਜੇ ਤੁਸੀਂ ਪਰਥ ਵਿੱਚ ਰਹਿੰਦੇ ਆ ਤਾਂ ਜਰੂਰ ਇਸ ਵਿਊਇੰਗ ਏਰੀਆ ਤੇ ਜਰੂਰ ਆਓ ਤੇ ਆਪਣੇ ਬੱਚਿਆਂ ਨੂੰ ਦਿਖਾਓ, ਬਹੁਤ ਤੁਹਾਨੂੰ ਵਧੀਆ ਲੱਗੂਗਾ। Thank you video watch ਕਰਨ ਲਈ। hanji Punjab ਤੋਂ ਹੋਰ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਵਾਂਗੇ। ਰੱਬ ਰਾਖਾ।